ਧੰਨ ਧੰਨ ਸਾਹਿਬੇ ਕਮਾਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਪਵਿੱਤਰ ਇਸ ਚਰਨ ਛੋਹ ਪ੍ਰਾਪਤ ਜਿਸ ਧਰਤੀ ਨੂੰ ਵੱਡਾ ਸਤਿਗੁਰੂ ਜੀ ਨੇ ਮਾਣ ਬਖਸ਼ਿਸ਼ ਕੀਤਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਗੁਰ ਕੀ ਬਾਣੀ ਸੁਣਤ ਨਿਹਾਲ, ਬਿਨਸ ਗਏ ਵਿਖਿਆ ਜੰਜਾਲ। ਇਹ ਸਤਿਗੁਰੂ ਜੀ ਨੇ ਸਿੱਖ ਪੰਥ ਤੇ ਬੜਾ ਵੱਡਾ ਇੱਕ ਪਰ ਉਪਕਾਰ ਸਮੁੱਚੀ ਮਨੁੱਖਤਾ ਤੇ ਕੀਤਾ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਸੰਪੂਰਨਤਾ ਅੱਜ ਦੇ ਦਿਹਾੜੇ ਸਤਿਗੁਰਾਂ ਨੇ ਇਸ ਪਵਿੱਤਰ ਧਰਤੀ ਤੇ ਕੀਤੀ। ਉਂਝ ਗੁਰ ਇਤਿਹਾਸ ਸਾਰਾ ਹੀ ਜਿਹੜਾ ਉਹ ਸੁਨਹਿਰੀ ਆ, ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ, ਪਰ ਧੰਨ ਧੰਨ ਕਲਗੀਧਰ ਪਾਤਸ਼ਾਹ ਦਾ ਜਿਹੜਾ ਸੋਲਾਂ ਸੌ ਪਝੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਦਾ ਮਾਰਗ ਆ, ਉਹ ਇੱਕ ਸੁਨਹਿਰੀ ਤੇ ਵਿਲੱਖਣ ਆ। ਖਾਸ ਕਰਕੇ ਸੋਲਾਂ ਸੌ ਨੜਿਨਵੇਂ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਨੌ ਸਾਲ ਦਾ ਸਮਾਂ, ਜੇ ਸਮੇਂ ਦੇ ਵਿੱਚ ਸਤਿਗੁਰਾਂ ਨੇ ਇਸ ਪਵਿੱਤਰ ਧਰਤੀ ਤੇ ਇਹ ਖਾਲਸਾ ਪੰਥ ਭਾਵੇਂ ਹੁਣ ਸੋਲਾਂ ਸੌ ਨੜਿਨਵੇਂ ਵਿੱਚ ਪ੍ਰਗਟ ਕਰ ਦਿੱਤਾ ਸੀ, ਪਰ ਇਹਦੀਆਂ ਪਰਖਾਂ ਹੁੰਦੀਆਂ ਰਹੀਆਂ। ਸਤਿਗੁਰ ਜੀ ਨੇ ਇਸ ਖਾਲਸਾ ਨੂੰ ਦੇਖਿਆ ਕਿ ਖਾਲਸ ਤੌਰ ਦੇ ਉੱਤੇ ਆਜ਼ਾਦ ਹਸਤੀ ਵਿੱਚ ਵਿਚਰ ਰਿਹਾ, ਤੇ ਗੁਰੂ ਸਾਹਿਬ ਨੇ ਦੇਖੋ ਕਿੱਡੀ ਵੱਡੀ ਕਿਰਪਾ ਕੀਤੀ ਕਿ ਸੋਲਾਂ ਸੌ ਚਾਰ ਚ ਸਤਿਗੁਰ ਜੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ। ਦੋ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੂੰ ਸਤਿਗੁਰ ਜੀ ਨੇ ਬਹੁਤ ਵੱਡਾ ਮਾਣ ਬਖਸ਼ਿਸ਼ ਕੀਤਾ ਗੁਰੂ ਪੰਜਮ ਪਾਤਸ਼ਾਹ ਨੇ, ਉਹਨਾਂ ਵਿੱਚ ਭਾਈ ਗੁਰਦਾਸ ਜੀ ਤੇ ਧੰਨ ਧੰਨ ਬਾਬਾ ਬੁੱਢਾ ਜੀ। ਮੈਂ ਅਕਸਰ ਕਹਿੰਦਾ ਹੁੰਦਾ ਕਿ ਗੁਰੂ ਨੇ ਕਿੱਡੀ ਵੱਡੀ ਸਿੱਖ ਨੂੰ ਸ਼ਕਤੀ ਬਖਸ਼ਿਸ਼ ਕੀਤੀ, ਪਰ ਸ਼ਰਤ ਇਹ ਆ ਕਿ ਗੁਰੂ ਦੇ ਸਨਮੁਖ ਸਿੱਖ ਹੋ ਜਾਏ। ਮਨ ਮੇਰੇ ਗੁਰ ਸ਼ਰਨ ਆਵੇ ਤਾਂ ਨਿਰਮਲ ਹੋਏ। ਜਿੱਲੇ ਸ਼ਰਨ ਵਿੱਚ ਬੰਦ ਚਲਿਆ ਜਾਂਦਾ ਫਿਰ ਮਨੁੱਖ ਨੂੰ ਕਿਸੇ ਘਾਟ ਕੰਮ ਦੀ ਘਾਟ ਨਹੀਂ ਰਹਿੰਦੀ, ਪਰ ਜੇ ਸੱਚੇ ਦੀ ਸੰਗਤ ਦੇ ਵਿੱਚ ਜੁੜੀਏ, ਗੁਰੂ ਦੀ ਸ਼ਰਨ ਵਿੱਚ ਆਈਏ, ਫਿਰ ਸਤਿਗੁਰ ਜੀ ਕਿਰਪਾ ਤੇ ਬਖਸ਼ਿਸ਼ ਕਰਕੇ ਆਪਣਾ ਜਿਹਾ ਰੰਗ ਚਾੜ੍ਹ ਦਿੰਦੇ। ਭਾਈ ਗੁਰਦਾਸ ਜੀ ਦੀ ਕਲਮ ਨੂੰ ਸਤਿਗੁਰ ਜੀ ਨੇ ਰਸਨਾ ਬਖਸ਼ਿਸ਼ ਕੀਤੀ ਪੰਜਮ ਪਾਤਸ਼ਾਹ ਨੇ, ਤੇ ਨਾਲ ਸਤਿਗੁਰ ਜੀ ਨੇ ਬਾਬਾ ਬੁੱਢਾ ਜੀ ਨੂੰ ਆਪ ਹਾਜ਼ਰ ਹੋ ਕੇ, ਇਹ ਵੀ ਇੱਕ ਸਤਿਗੁਰ ਨੇ ਸਮੇਲ ਬਖਸ਼ਿਸ਼ ਕੀਤਾ ਕਿ ਆਪਣੀ ਰਸਨਾ ਬਾਬਾ ਬੁੱਢਾ ਜੀ ਨੂੰ ਬਖਸ਼ ਦਿੱਤੀ। ਬੜੀ ਵੱਡੀ ਗੱਲ ਹੁੰਦੀ ਕਿ ਗੁਰਬਾਣੀ ਦੇ ਰਚੇਤਾ ਮੋਹਰੇ ਸਨਮੁਖ, ਤੇ ਕਿਉਂਕਿ ਸਮਤਲ ਦੋਹਾਂ ਦਾ ਇੱਕ ਸਿੱਖਾਂ ਦਾ ਗੁਰੂ ਸਾਹਿਬ ਜੀ ਨੇ ਆਪਣੇ ਸਮਤਲ ਤੇ ਲੈ ਆਂਦਾ। ਐਸੇ ਧਰਤੀ ਦੇ ਉੱਤੇ ਵੀ ਗੁਰੂ ਪੰਜ ਗੁਰੂ ਦਸਮ ਪਾਤਸ਼ਾਹ ਨੇ ਕਲਮ ਭਾਵੇਂ ਸ਼ਹੀਦ ਭਾਈ ਮਨੀ ਸਿੰਘ ਦੀ ਆ, ਭਾਵੇਂ ਕਲਮ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਆ, ਯਾਦ ਕਰੋ ਸਤਿਗੁਰੂ ਜੀ ਨੇ ਰਸਨਾ ਨੂੰ ਉਸ ਕਲਮ ਦੇ ਵਿੱਚ ਹੀ ਅੰਕਿਤ ਕਰਾਇਆ ਜਿਹੜੀ ਭਾਈ ਮਨੀ ਸਿੰਘ ਜੀ ਦੇ ਹੱਥ ਸੀ। ਇਹੋ ਹੀ ਸਤਿਗੁਰੂ ਜੀ ਨੇ ਸਾਨੂੰ ਵਿਲੱਖਣ ਪੱਖ ਬਖਸ਼ਿਸ਼ ਕੀਤਾ। ਤੇ ਜਿਹੜੇ ਸੋਲਾਂ ਸੌ ਚਾਰ ਤੋਂ ਬਾਅਦ ਸਤਾਰਾਂ ਸੌ ਛੇ, ਇੱਕ ਸੌ ਦੋ ਸਾਲ ਦੇ ਸਮੇਂ ਤੋਂ ਬਾਅਦ ਜਿਹੜਾ ਸਮਾਂ ਸਾਡਾ ਗੁਰੂ ਕਾਲ ਦੇ ਵਿੱਚ ਗੁਜ਼ਰਿਆ, ਇੱਕ ਸੌ ਦੋ ਸਾਲ ਬਾਅਦ ਸਤਿਗੁਰੂ ਜੀ ਨੇ ਗੁਰੂ ਨੌਵੇਂ ਪਾਤਸ਼ਾਹ ਜੀ ਗੁਰੂ ਪਿਤਾ ਦੀ ਪਵਿੱਤਰ ਗੁਰਬਾਣੀ ਨੂੰ ਅੰਕਿਤ ਕਰਕੇ ਸੰਪੂਰਨਤਾ ਇਸ ਧਰਤੀ ਤੇ ਬਖਸ਼ਿਸ਼ ਕੀਤੀ। ਸੋ ਗੁਰੂ ਸਾਹਿਬ ਕਿਰਪਾ ਕਰਨ ਨੌ ਸਾਲ ਦਾ ਸਮਾਂ ਖਾਲਸੇ ਦੀ ਪਰਖ ਸਤਿਗੁਰੂ ਜੀ ਕਰਦੇ ਰਹੇ ਔਰ ਉਸ ਸਮੇਂ ਦੇ ਵਿੱਚ ਸਾਰਾ ਕੁਝ ਹੀ ਇਸ ਧਰਤੀ ਦੇ ਉੱਤੇ ਇਸ ਖਾਲਸਾ ਪੰਥ ਤੋਂ ਨਿਛਾਵਰ ਕੀਤਾ, ਕਿਉਂਕਿ ਗੁਰੂ ਗੁਰੂ ਹੀ ਆ। ਕਈ ਵਾਰੀ ਆਪਾਂ ਸੋਚਦੇ ਹਾਂ ਕਿ ਗੁਰੂ ਭਾਵੇਂ ਪੰਜ ਭੂਤਕ ਸਰੀਰ ਸੀ, ਪਰ ਗੁਰੂ ਗੁਰੂ ਜੋਤ ਸੀ, ਅਕਾਲ ਪੁਰਖ ਦੀ ਜੋਤ ਸੀ। ਗੁਰੂ ਨਾਨਕ ਨਾਨਕ ਹਰ ਸੋਏ, ਸਤਿਗੁਰ ਪੰਜਮ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਦੇਵ ਪਾਤਸ਼ਾਹ ਹਰੀ ਦਾ ਸਾਖਸ਼ਾਤ ਰੂਪ ਸੀ। ਨਹੀਂ ਤਾਂ ਸਮਾਂ ਚੇਤੇ ਕਰੋ ਵੀ ਸਾਰਾ ਕੁਝ ਪੰਥ ਤੋਂ ਨਿਛਾਵਰ ਕਰਕੇ ਕਿੰਨੀ ਸ਼ਾਂਤਮਈ ਤ੍ਰਿਪਤੀ ਦੇ ਵਿੱਚ ਲਗਾਤਾਰ ਲਗਭਗ ਨੌ ਮਹੀਨੇ ਤੋਂ ਵੱਡਾ ਸਮਾਂ ਇਸ ਧਰਤੀ ਤੇ ਗੁਜ਼ਾਰਿਆ। ਨਹੀਂ ਤਾਂ ਜੇ ਸਾਡੇ ਵਰਗੇ ਜਿਹੜੇ ਮਨੁੱਖ ਤੁਰੇ ਫਿਰਦੇ ਆ, ਜਿਹੜੇ ਆਪਣੇ ਸਮਤਲ ਤੇ ਸੋਚਦੇ ਆ, ਸ਼ਾਇਦ ਡੋਲ ਜਾਂਦੇ, ਪਰ ਗੁਰੂ ਜੋਤ ਕਿਉਂਕਿ ਪਰਮੇਸ਼ਰ ਦੀ ਜੋਤ ਸੀ। ਅੱਜ ਸਿੱਖ ਪੰਥ ਦੇ ਵਿੱਚ ਇਹ ਵੀ ਬਹੁਤ ਵੱਡਾ ਕਈ ਵਾਰੀ ਫਿਕਰਮੰਦੀ ਹੋ ਜਾਂਦੀ ਕਿ ਮਨੁੱਖ ਗੁਰੂ ਨੂੰ ਵੀ ਆਪਣੇ ਸਮਤਲ ਤੇ ਤੋਲਣ ਲੱਗ ਪੈਂਦਾ, ਆਪਣੇ ਸਰੀਰ ਦੇ ਨਾਲ ਕੰਪੇਅਰ ਕਰਨ ਲੱਗ ਪੈਂਦਾ। ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਤਾਂ ਪਰਮੇਸ਼ਰ ਦਾ ਰੂਪ ਹੈ ਤੇ ਜਿਹਨੇ ਪਰਮੇਸ਼ਰ ਕਰਕੇ ਜਾਣਿਆ ਉਹਨਾਂ ਨੇ ਫਿਰ ਇਸ ਧਰਤੀ ਦੇ ਉੱਤੇ ਸ਼ਹੀਦ ਭਾਈ ਮਨੀ ਸਿੰਘ ਜੀ ਦਾ ਰੂਪ ਧਾਰਿਆ, ਉਹਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਰੂਪ ਧਾਰਿਆ। ਸੋ ਮੈਂ ਜਿੱਥੇ ਸਿੱਖ ਕੌਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕਿਰਪਾ ਪਰ ਉਪਕਾਰ ਕਰਕੇ ਇਸ ਧਰਤੀ ਤੋਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਤਸਵੀਸ ਤੱਕ ਇਹ ਪਵਿੱਤਰ ਸਿਧਾਂਤ ਨੂੰ ਸੰਪੂਰਨ ਕੀਤਾ, ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸੁਲਤਾਨਪੁਰ ਦੀ ਪਵਿੱਤਰ ਧਰਤੀ ਤੋਂ ਸ਼ੁਰੂ ਕੀਤਾ ਸੀ। ਤੇ ਪਿੱਛੇ ਨੂੰ ਜਿਹੜੇ ਸਮਾਂ ਮਾਰਦੇ ਆ, ਝਾਤ ਮਾਰਦੇ ਆ, ਤੇ ਚੇਤਾ ਕਰੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਹੜੇ ਇੱਕ ਓੰਕਾਰ ਦਾ ਸਿਧਾਂਤ ਰਚਿਆ ਸੀ, ਪਵਿੱਤਰ ਮੂਲ ਮੰਤਰ ਰਚਿਆ, ਲੋਕਾਂ ਨੇ ਬੜਾ ਵਿਰੋਧ ਕੀਤਾ, ਕਿਉਂਕਿ ਜਾਤ ਪਾਤ, ਵਰਨਵਾਦ, ਊਚ ਨੀਚ, ਵੱਖ-ਵੱਖ ਫਿਰਕਿਆਂ 'ਚ ਵੰਡੇ ਹੋਏ ਲੋਕ ਸੀ। ਸਤਿਗੁਰੂ ਜੀ ਨੇ ਗੁਰ ਸ਼ਬਦ ਰਾਹੀਂ ਉਹ ਤਪੀਆਂ ਰੂਹਾਂ ਨੂੰ ਠੰਡੇ ਕੀਤਾ, ਮਾਨਸਿਕ ਤੌਰ ਤੇ ਉਹਨਾਂ ਨੂੰ ਸਤਿਗੁਰੂ ਜੀ ਨੇ ਪਵਿੱਤਰ ਗੁਰ ਸ਼ਬਦ ਦੀ ਸੋਝੀ ਬਖਸ਼ਿਸ਼ ਕੀਤੀ।
ਅੱਜ ਫੇਰ ਯਤਨ ਕੀਤਾ ਜਾ ਰਿਹਾ, ਕਿਉਂਕਿ ਸਤਿਗੁਰੂ ਜੀ ਨੇ ਉਹਨਾਂ ਮਹਾਨ ਪਵਿੱਤਰ ਆਤਮਾ ਨੂੰ ਜਿਨ੍ਹਾਂ ਨੇ ਸੱਚ ਬੋਲਿਆ, ਸੱਚ ਬੋਲ ਕੇ ਬੜਾ ਵੱਡਾ ਤਸ਼ੱਦਦ ਵੀ ਸਹਿਆ, ਆਪਣੇ ਤੋਂ ਵੱਡਾ ਸਤਿਕਾਰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਕਈ ਵਾਰੀ ਆਪਾਂ ਭਰਮ ਭੁਲੇਖਿਆਂ ਦੇ ਵਿੱਚ ਪੈ ਜਾਂਦੇ ਹਾਂ। ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਦੇ ਵਿੱਚ ਆਪ ਨੂੰ ਵੱਡਾ ਦਰਜਾ ਸਤਿਗੁਰੂ ਜੀ ਨੇ ਉਹਨਾਂ ਮਹਾਂਪੁਰਸ਼ਾਂ ਨੂੰ, ਭਗਤਾਂ ਨੂੰ ਵੀ ਬਖਸ਼ਿਸ਼ ਕੀਤਾ ਜਿਨ੍ਹਾਂ ਨੇ ਸੱਚ ਦੇ ਬੋਲ ਉਸ ਵੇਲੇ ਬੋਲੇ, ਅਕਾਲ ਪੁਰਖ ਦੇ ਬੋਲ ਬੋਲੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਗੁਰੂ ਗ੍ਰੰਥ ਦਾ ਫਲਸਫਾ ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਇਹਦੇ ਵਿੱਚ ਰੰਚਕ ਮਾਤਰ ਕੋਈ ਬੰਦਾ ਆਪਣੀ ਬੁੱਧ ਅਨੁਸਾਰ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦਾ। ਪਰ ਕਈ ਵਾਰੀ ਛੋਟੀ ਬੁੱਧੀ ਲੈ ਕੇ ਆਪਾਂ ਇਸ ਗੱਲ ਨੂੰ ਖੜਾ ਕਰ ਦਿੰਦੇ, ਕਿਉਂਕਿ ਸਤਿਗੁਰੂ ਜੀ ਸਾਰਿਆਂ ਨੂੰ ਬੁੱਕਲ ਵਿੱਚ ਲੈਂਦੇ ਆ। ਇਹਦੇ ਇਸ ਧਰਤੀ ਦੇ ਉੱਤੇ ਆ ਕੇ ਆ ਸਾਰੇ ਹੁਣ ਆਉਂਦੇ ਤੁਰੇ, ਸਿੰਘ ਸਾਹਿਬ ਜੀ ਨਾਲ ਮੈਂ ਆਇਆ, ਕਿਸੇ ਨਾਲ ਕੋਈ ਵਿਤਕਰਾ ਨਹੀਂ, ਸਾਰਿਆਂ ਨੂੰ ਇੱਕ ਸਾਰ ਕੇ ਜਾਣਿਆ ਜਾਂਦਾ। ਕੋਈ ਨਹੀਂ ਪੁੱਛਿਆ ਜਾਂਦਾ ਤੇਰੀ ਜਾਤ ਕੀ ਆ, ਤੇਰੀ ਪਾਤ ਕੀ ਆ, ਤੂੰ ਕਿੱਥੋਂ ਆਇਆ, ਕਿੱਥੇ ਗਿਆ। ਔਰ ਕੋਈ ਪੰਗਤ ਦੇ ਵਿੱਚ ਇਕੱਠੇ ਉੱਥੇ ਕੋਈ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ, ਸੰਗਤ ਦੇ ਵਿੱਚ ਕੋਈ ਵਿਤਕਰਾ ਨਹੀਂ। ਇੱਥੇ ਕੀਰਤਨ ਸਰਵਣ ਕਰੋ, ਇੱਥੇ ਦੇਗ ਸਾਰਿਆਂ ਨੂੰ ਮਿਲਦੀ, ਇੱਥੇ ਲੰਗਰ ਸਾਰਿਆਂ ਨੂੰ ਮਿਲਦਾ। ਇਹੋ ਹੀ ਇੱਕ ਘਰ ਆ ਜਿੱਥੇ ਸਤਿਗੁਰੂ ਜੀ ਨੇ ਸਮੁੱਚੀ ਮਨੁੱਖਤਾ ਨੂੰ ਇੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਰੂਪ ਵਿੱਚ ਬਖਸ਼ਿਸ਼ ਕੀਤਾ। ਅੱਜ ਵਿਰੋਧੀਆਂ ਦਾ ਸਾਰੇ ਦਾ ਸਾਰਾ ਜ਼ੋਰ ਲੱਗਾ ਆ। ਇਹ ਭਾਈਚਾਰਾ ਅੱਜ ਜਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਮੈਂ ਕਹਿੰਦਾ ਹੁੰਦਾ ਚਾਰ ਘੰਟੇ, ਸਾਢੇ ਤਿੰਨ, ਤਿੰਨ ਤਿੰਨ ਘੰਟੇ ਇੰਨੇ ਹੁੰਮ ਦੇ ਵਿੱਚ ਸੰਗਤ ਖੜੀ ਹੋ ਕੇ ਦਸ ਸਕਿੰਟ ਲਈ ਜਾ ਕੇ ਨਤਮਸਤਕ ਹੁੰਦੀ ਹੈ। ਕਿੱਡੀ ਵੱਡੀ ਉਹਨਾਂ ਦੀ ਮੈਂ ਸਮਝਣਾ ਘਾਲਣਾ ਤੇ ਤਪੱਸਿਆ ਕਿ ਬੰਦਾ ਮਨ ਬਣਾ ਕੇ ਆਉਂਦਾ। ਇਹ ਅੱਜ ਉਹਨਾਂ ਨੂੰ ਰੜਕ ਰਿਹਾ ਜਿਹੜੇ ਨਹੀਂ ਚਾਹੁੰਦੇ ਕਿ ਭਾਈਚਾਰਕ ਸਾਂਝ ਜਿਹੜੀ ਸਾਨੂੰ ਗੁਰੂ ਨੇ ਬਖਸ਼ਿਸ਼ ਕੀਤੀ ਸੀ ਇਹਨੂੰ ਤੋੜਿਆ ਜਾਵੇ। ਯਾਦ ਰੱਖਿਓ, ਮੈਂ ਕਿਉਂਕਿ ਸਿੰਘ ਸਾਹਿਬ ਜੀ ਨੇ ਲੰਬਾ ਅਰਸਾ ਅਕਾਲ ਤਖਤ ਦੀ ਅਗਵਾਈ ਕੀਤੀ ਆ ਔਰ ਹੁਣ ਤਖਤ ਸ੍ਰੀ ਦਮਦਮਾ ਸਾਹਿਬ ਦੀ ਅਗਵਾਈ ਕਰ ਰਹੇ ਆ। ਮੈਂ ਪਿੱਛੇ ਦੋ ਦੇਖਦਾ ਸੀ ਕੁਝ ਦਿਨ ਪਹਿਲਾਂ ਕਿ ਇੱਕ ਨਵਾਂ ਸਿਸਟਮ ਜਿਹਾ ਜਥੇਬੰਦੀਆਂ ਨੇ ਸ਼ੁਰੂ ਕੀਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਪਾਤਸ਼ਾਹ ਜੀ ਦੇ ਉਸ ਪਵਿੱਤਰ ਧਰਤੀ ਦੇ ਉੱਤੇ ਜਥੇਦਾਰ ਜਿਹੜੇ ਉਹਦਾ ਵਿਧੀ ਵਿਧਾਨ ਵੱਖਰਾ ਬਣੇ। ਸਿੰਘ ਸਾਹਿਬ ਨੇ ਵੀ ਆਦੇਸ਼ ਕੀਤਾ ਸੀ ਤੇ ਕੁਝ ਅਸੀਂ ਬਣਾ ਕੇ ਵੀ ਰੱਖਿਆ ਆ। ਉਹ ਸਮੇਂ ਦੇ ਅਨੁਕੂਲ ਜਦੋਂ ਖਾਲਸਾ ਪੰਥ ਚਾਹੂਗਾ ਉਹ ਪ੍ਰਗਟ ਵੀ ਕਰ ਦਿਆਂਗੇ। ਪਰ ਅੱਜ ਕੀ ਜ਼ੋਰ ਲੱਗਾ ਆ ਕਿ ਤਖਤ ਪਟਨਾ ਸਾਹਿਬ ਦੀ ਤਰਜ਼ ਦੇ ਉੱਤੇ, ਤਖਤ ਸ੍ਰੀ ਹਜੂਰ ਸਾਹਿਬ ਦੀ ਤਰਜ਼ ਦੇ ਉੱਤੇ ਇਹ ਤਖਤ ਸ੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਇਹੋ ਜਿਹਾ ਮਹਾਨ ਤਖਤ ਜਿੱਥੇ ਸਿੱਖ ਕੋਈ ਗੁਨਾਹ ਕਰ ਲਏ ਉਹ ਉਸ ਪਵਿੱਤਰ ਧਰਤੀ ਤੇ ਜਾ ਕੇ ਜਿਹੜੇ ਨਮਸਕਾਰ ਕਰਦਾ ਉਹ ਪਵਿੱਤਰ ਤੇ ਪਾਵਨ ਹੋ ਜਾਂਦਾ। ਉਹਦਾ ਵੀ ਪ੍ਰਬੰਧ ਇੱਕ ਜਿਵੇਂ ਉੱਥੇ ਚੱਲਦੇ ਆ ਤੁਹਾਡੇ, ਉਹਨਾਂ ਨੇ ਬਣਾ ਕੇ ਉਹਦੇ ਬੋਰਡ ਬਣਾਏ ਆ, ਇਵੇਂ ਦਾ ਇਹ ਕੌਮ ਨੂੰ ਅੱਜ ਸੋਚਣਾ ਪਊ। ਮੈਂ ਪਿੱਛੇ ਵੀ ਕਿਹਾ ਸੀ, ਅਵੇਸਲੇ ਨਾ ਹੋਈਏ। ਇਹ ਠੀਕ ਆ, ਮੈਂ ਵੀ ਵਿਚਾਰਧਾਰਾ ਦਾ ਹਾਮੀ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨਿਯੁਕਤ ਕਿਵੇਂ ਹੋਣ, ਉਹਨਾਂ ਦਾ ਫਿਰ ਸਾਰਾ ਕਾਰਜਕਾਲ ਸੇਵਾ ਕਾਲ ਕਿਵੇਂ ਹੋਵੇ, ਮੁਕਤ ਕਿਵੇਂ ਹੋਣ। ਜੇ ਵਿੱਚ ਵੀ ਕਿਤੇ ਖੜੋਤ ਆਉਂਦੀ ਆ, ਉਹਦਾ ਇੱਕ ਵਿਧੀ ਵਿਧਾਨ ਬਣਿਆ ਪਿਆ। ਤੇ ਪਰ ਅੱਜ ਆਪਾਂ ਸਿੱਧੇ ਤੌਰ ਦੇ ਉੱਤੇ ਜਿਹੜੇ ਦਿੱਲੀ ਬੈਠੇ ਆ ਜਾਂ ਪੰਜਾਬ ਵਿੱਚ ਵੀ ਬੈਠੇ ਆ, ਉਹ ਨਹੀਂ ਚਾਹੁੰਦੇ ਕਿ ਇਹ ਜਿਹੜਾ ਸਿਸਟਮ ਠੀਕ ਠਾਕ ਚੱਲੇ। ਸੋ ਗੁਰੂ ਸਾਹਿਬ ਕਿਰਪਾ ਕਰਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਦਿਵਸ ਤੇ ਜਿੱਥੇ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ, ਜੇ ਇਸ ਪਵਿੱਤਰ ਸਿਧਾਂਤ ਤੇ ਤੁਸੀਂ ਸਮੁੱਚੀ ਮਨੁੱਖਤਾ ਨੂੰ ਬੰਨਿਆ ਸੀ, ਸਮੁੱਚੀ ਮਨੁੱਖਤਾ ਨੂੰ ਇਹ ਸੇਧ ਦਿੱਤੀ ਸੀ, ਇਸ ਸੇਧ ਦੇ ਅਨੁਕੂਲ ਸਾਰੇ ਆਪਣਾ ਜੀਵਨ ਜਿਉਣ। ਫਿਰ ਜਿਵੇਂ ਹੁਣ ਇੱਥੇ ਕਹਿੰਦਾ ਸੀ ਨਾ ਢੋਟੀਆਂ, ਕਿ ਫਿਰ ਗੁਰਸ਼ਬਦ ਤੋਂ ਜਿਹੜੇ ਸੇਧ ਲੈਂਦੇ ਉਹਦੇ ਤੇ ਅਮਲ ਵੀ ਕਰਦੇ ਆ, ਫਿਰ ਉਹਨੂੰ ਪਿੰਡੇ ਤੇ ਵੀ ਹੰਡਾਉਂਦੇ ਆ। ਕਈ ਵਾਰੀ ਮਨੁੱਖ ਕਹਿੰਦਾ ਵੀ ਪਿੰਡੇ ਤੇ ਕਿਵੇਂ ਹੰਡਾਉਣਾ, ਜਿਹੜਾ ਸਤਿਗੁਰੂ ਜੀ ਨੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਸੀ ਉਹਦੇ ਤੇ ਅਮਲ ਵੀ ਕਰਨਾ, ਉਹਦੇ ਤੇ ਚੱਲਣਾ ਵੀ ਆ। ਤੇ ਜਿਹੜੇ ਭਾਈ ਚੱਲ ਗਏ ਉਹ ਫਿਰ ਗੁਰੂ ਦੀ ਦਰਗਾਹ ਦੇ ਵਿੱਚ ਸ਼ਿੰਗਾਰੇ ਗਏ, ਤੇ ਮੇਰੇ ਵਰਗੇ ਲੈਕਚਰ ਕਰਕੇ ਚੱਲ ਗਏ, ਫਿਰ ਪੱਲੇ ਕੁਝ ਵੀ ਨਹੀਂ ਗਾ। ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਸ਼ਾਂਤੀ, ਸੁੱਖ ਸ਼ਾਂਤੀ, ਗੁਰੂ ਸਿਧਾਂਤ ਦੇ ਉੱਤੇ ਪਹਿਰਾ ਦੇਣ ਦਾ ਬਲ ਉਦਮ ਬਖਸ਼ਿਸ਼ ਕਰਨ। ਗੁਰੂ ਸਿਧਾਂਤ ਕੀ ਆ, ਉਹ ਹੁਣੇ ਆਪਾਂ ਸਾਂਝ ਕੀਤੀ ਆ। ਉਹ ਪਵਿੱਤਰ ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਤਸਵੀਰ, ਜਿੱਥੋਂ ਮਰਜ਼ੀ ਪੱਲਾ ਫੜ ਲਾ, ਤੇ ਸਤਿਗੁਰੂ ਜੀ ਕਹਿੰਦੇ ਤੈਨੂੰ ਫਿਰ ਹਾਲਤ ਤੇ ਪਲਤ ਦੋਵੇਂ ਤੇਰੇ ਸਵਾਰੇ ਜਾਣਗੇ। ਸੋ ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਜੀ ਦਾ, ਹੁਕਮ ਹੋਇਆ ਸੀ ਇਹਨਾਂ ਦਾ ਤੇ ਮੇਰਾ ਚਿੱਤ ਵੀ ਹੁੰਦਾ ਇਸ ਪਵਿੱਤਰ ਤਖਤ ਤੇ ਆ ਕੇ ਉਹੀ ਬਰਕਤਾਂ ਸਤਿਗੁਰੂ ਜੀ ਬਖਸ਼ਿਸ਼ ਕਰ ਦਿੰਦੇ ਆ, ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ, ਮੋਹਨ ਸਿੰਘ ਬੰਗੀ, ਸਾਡੇ ਸੰਤ ਗੁਰਮੀਤ ਸਿੰਘ ਜੀ ਤਰਲੋਕੇ ਵਾਲਾ, ਮੰਗੇਆਣਾ ਸਾਹਿਬ, ਉਹਨਾਂ ਦੇ ਨਾਲ ਜਗਜੀਤ ਸਿੰਘ ਜੀ ਖਾਲਸਾ, ਢਿੱਲੋਂ ਸਾਹਿਬ, ਸਰਜੀਤ ਸਿੰਘ ਜੀ ਸਾਡੇ ਔਰ ਅਮਰੀਕ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਸ਼੍ਰੋਮਣੀ ਕਮੇਟੀ ਦਾ ਐਗਜ਼ੈਕਟਿਵ ਦਾ ਮੈਂਬਰ ਗੁਰਪ੍ਰੀਤ ਸਿੰਘ ਝੱਬਰ, ਮੇਰੀ ਭੈਣ ਬੀਬੀ ਭੋਲੂ ਵਾਲਾ ਸਾਹਿਬ, ਬੀਬੀ ਜੋਗਿੰਦਰ ਕੌਰ ਜੀ ਔਰ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਸਾਡੇ ਸਰਦਾਰ ਅਵਤਾਰ ਸਿੰਘ ਜੀ ਬਣ ਵਾਲਾ ਤੇ ਬਾਬਾ ਟੇਕ ਸਿੰਘ ਧਨੌਲਾ ਮੇਰੇ ਨਾਲ ਪਹਿਲਾਂ ਮੈਂਬਰ ਵੀ ਰਹੇ, ਧਰਮ ਪ੍ਰਚਾਰ 'ਚ ਵੀ ਮੈਂਬਰ ਰਹੇ ਟੌਹੜਾ ਸਾਹਿਬ ਵੇਲੇ। ਤੇ ਸਮੁੱਚੇ ਤੌਰ ਤੇ ਸਾਰੇ ਜਿੰਨੇ ਵੀ ਮਹਾਂਪੁਰਸ਼ ਆਏ ਆ, ਉਹਨਾਂ ਸਾਰਿਆਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਬੀਬੀ ਜੋਗਿੰਦਰ ਕੌਰ ਜੀ ਸਾਡੀ ਭੈਣ ਆ ਸਤਿਕਾਰਤ ਜਿਹੜੀ ਬਠਿੰਡੇ ਤੋਂ, ਉਹ ਵੀ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਅੰਤ ਦੇ ਵਿੱਚ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਜਿਹੜੀ ਅਕਸਰ ਹੀ ਮੈਂ ਸਤਿਗੁਰੂ ਦੇ ਚਰਨਾਂ ਵਿੱਚ ਕਰਦਾ ਹੁੰਦਾ, ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਸਤਿਗੁਰੂ ਜੀ ਆਪਣੇ ਨਾਮ ਦੀ ਬਖਸ਼ਿਸ਼ ਕਰ ਦਿਓ, ਜਿਹੜੇ ਫਿਰ ਨਾਮ ਦੇ ਨਾਲ ਜੁੜ ਗਏ ਉਹ ਸ਼ਿੰਗਾਰੇ ਗਏ, ਬਾਕੀ ਭਾਈ ਫਿਰ ਇੱਥੇ ਵੀ ਤੇ ਉੱਥੇ ਵੀ ਫਿਰ ਉਹ ਸਤਿਗੁਰੂ ਜੀ ਆਪ ਹੀ ਸਾਰਿਆਂ ਦਾ ਰਖਵਾਲਾ ਹੁੰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।